ਇੰਡੀਆ ਵਿੱਚ ਹਰ ਸਾਲ ਅਠਾਈ ਹਜ਼ਾਰ ਦੇ ਕਰੀਬ ਕਤਲ ਦੇ ਮਾਮਲੇ ਸਾਹਮਣੇ ਆਉਂਦੇ ਆ ਤੇ ਸਾਲ ਦੋ ਹਜ਼ਾਰ ਤੇਈ ਦੇ ਐਂਡ ਤੱਕ ਪੰਜ ਸੌ ਇਕਾਹਠ ਲੋਕ ਇਦਾਂ ਦੇ ਹੀ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਮਾਮਲੇ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਜਾ ਚੁੱਕੀ ਸੀ। ਪਰ ਜੇ ਗੱਲ ਕੀਤੀ ਜਾਵੇ ਆਜ਼ਾਦੀ ਤੋਂ ਬਾਅਦ ਹੁਣ ਤੱਕ ਕਿੰਨੇ ਲੋਕਾਂ ਨੂੰ ਮੌਤ ਦੀ ਸਜ਼ਾ ਅਸਲ ਵਿੱਚ ਦਿੱਤੀ ਗਈ ਆ, ਤੇ ਸਰਕਾਰੀ ਅੰਕੜਾ ਹੈਗਾ ਵਾ ਸਿਰਫ ਸਤਵੰਜਾ ਦਾ। ਮਤਲਬ ਕਿ ਇੱਕ ਗੱਲ ਕਲੀਅਰ ਆ ਕਿ ਜੇ ਕਿਸੇ ਨੇ ਕਤਲ ਕੀਤਾ ਵੀ ਆ ਤੇ ਇਹ ਗਰੰਟੀ ਨਹੀਂ ਆ ਕਿ ਕੋਰਟ ਵਿੱਚ ਉਹਨੂੰ ਮੌਤ ਦੀ ਸਜ਼ਾ ਮਿਲ ਹੀ ਜਾਊਗੀ। ਤੇ ਆਪਣੀ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਸੇ ਟੌਪਿਕ ਤੇ ਡਿਸਕਸ਼ਨ ਕਰਨ ਵਾਲੇ ਆ ਕਿ ਕਿਵੇਂ ਕੋਰਟ ਵਿੱਚ ਜੱਜ ਇਹ ਫੈਸਲਾ ਕਰਦਾ ਵਾ ਕਿ ਕਿਸੇ ਨੂੰ ਮੌਤ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਆ ਜਾਂ ਨਹੀਂ, ਕਿਉਂਕਿ ਕਤਲ ਤੇ ਕਤਲ ਹੁੰਦਾ ਆ ਭਾਵੇਂ ਜਿਹੜੀ ਮਰਜ਼ੀ ਕੰਡੀਸ਼ਨ ਦੇ ਵਿੱਚ ਕੀਤਾ ਜਾਵੇ। ਪਰ ਲਾਅ ਕਹਿੰਦਾ ਆ ਕਿ ਇਹ ਮੌਤ ਦੀ ਸਜ਼ਾ ਸਿਰਫ rarest of the rare case ਵਿੱਚ ਦਿੱਤੀ ਜਾਂਦੀ ਆ ਤੇ ਇਹ ਜਿਹੜੀ rarest of the rare doctrine ਆ ਪੈਦਾ ਹੋਈ ਪੰਜਾਬ ਦੇ ਹੀ ਇੱਕ ਕੇਸ ਤੋਂ, ਜਿਹਦੇ ਵਿੱਚ ਉੱਨੀ ਸੌ ਅੱਸੀ ਦੇ ਵਿੱਚ ਫੈਸਲਾ ਆਉਂਦਾ ਆ। ਇਸ ਤੋਂ ਪਹਿਲਾਂ ਕਿ ਆਪਾਂ ਉੱਨੀ ਸੌ ਅੱਸੀ ਦੇ ਇਸ ਕੇਸ ਤੇ ਡਿਸਕਸ਼ਨ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਇੱਕ ਹੋਰ ਕੇਸ ਤੇ ਜਿਹਦੇ ਵਿੱਚ ਇਹ ਡਾਕਟਰੀਨ ਸਭ ਤੋਂ ਪਹਿਲੀ ਵਾਰ ਵਰਤੀ ਗਈ। ਇਹ ਕੇਸ ਹੈਗਾ ਆ ਮਲੇਰਕੋਟਲੇ ਲਾਗੇ ਪੈਂਦੇ ਪਿੰਡ ਕੂਪ ਕਲਾਂ ਦਾ। ਗੱਲ ਆ ਬਾਰਾਂ ਤੇ ਤੇਰਾਂ ਅਗਸਤ ਉੱਨੀ ਸੌ ਤਿਹੱਤਰ ਦੀ ਰਾਤ ਦੀ। ਕੂਪ ਕਲਾਂ ਦੇ ਨਾਲ ਲੱਗਦੇ ਚਾਰ ਪੰਜ ਪਿੰਡਾਂ ਦੇ ਵਿੱਚ ਇੱਕੋ ਰਾਤ ਦੇ ਵਿੱਚ ਸਤਾਰਾਂ ਕਤਲ ਹੁੰਦੇ ਆ। ਕਤਲ ਕਰਨ ਵਾਲਾ ਹੁੰਦਾ ਵਾ Macchi Singh ਤੇ ਉਹਦੇ ਨਾਲ ਗਿਆਰਾਂ ਬੰਦੇ, ਤੇ ਇਹਨਾਂ ਵੱਲੋਂ ਅਮਰ ਸਿੰਘ ਤੇ ਪਿਆਰੋ ਬਾਈ ਦੇ ਪਰਿਵਾਰ ਦੇ ਸਤਾਰਾਂ ਮੈਂਬਰ ਇੱਕੋ ਰਾਤ ਵਿੱਚ ਮਾਰ ਦਿੱਤੇ ਜਾਂਦੇ ਆ। ਤੇ ਇਹਨਾਂ ਦੋਵਾਂ ਪਰਿਵਾਰਾਂ ਵਿੱਚ ਅਣਬਣ ਚੱਲਦੀ ਹੀ ਕਿਸੇ ਜ਼ਮੀਨ ਦੇ ਮਸਲੇ ਨੂੰ ਲੈ ਕੇ। ਹੁਣ ਇਹਨਾਂ ਪਰਿਵਾਰਾਂ ਵਿੱਚ ਚੱਲਦੀ ਇਸ ਅਣਬਣ ਦੇ ਦੌਰਾਨ ਅਮਰ ਸਿੰਘ ਦੇ ਪਰਿਵਾਰ ਦਾ ਇੱਕ ਮੈਂਬਰ ਕਤਲ ਹੋ ਜਾਂਦਾ ਆ। ਹੁਣ ਇੱਥੇ ਇਹ ਗੱਲ ਕਲੀਅਰ ਨਹੀਂ ਸੀ ਕਿ ਇਹ ਕਤਲ Macchi Singh ਨੇ ਹੀ ਕਰਵਾਇਆ, ਪਰ ਜਿਹੜਾ ਅਮਰ ਸਿੰਘ ਦਾ ਪਰਿਵਾਰ ਹੀ ਉਹ Macchi Singh ਨੂੰ ਹੀ ਇਸ ਕਤਲ ਦੇ ਲਈ ਜ਼ਿੰਮੇਵਾਰ ਮੰਨਦਾ ਆ, ਜਿਸ ਕਰਕੇ ਇਸ ਕਤਲ ਦਾ ਬਦਲਾ ਲੈਣ ਲਈ Macchi Singh ਦੇ ਪਰਿਵਾਰ ਦਾ ਇੱਕ ਮੈਂਬਰ ਅਮਰ ਸਿੰਘ ਦੇ ਪਰਿਵਾਰ ਵੱਲੋਂ ਕਤਲ ਕਰ ਦਿੱਤਾ ਜਾਂਦਾ। ਤੇ ਹੁਣ Macchi Singh ਕਹਿੰਦਾ ਵਾ ਕਿ ਉਹਦੇ ਪਰਿਵਾਰ ਦਾ ਮੈਂਬਰ ਨਾਜਾਇਜ਼ ਕਤਲ ਕੀਤਾ ਗਿਆ, ਜਿਸ ਕਰਕੇ ਹੁਣ ਉਹਦੀ ਵਾਰੀ ਆ ਬਦਲਾ ਲੈਣ ਦੀ। ਤੇ ਇਸ ਇੱਕ ਕਤਲ ਦਾ ਬਦਲਾ ਲੈਣ ਲਈ ਉਹ ਆਪਣੇ ਗਿਆਰਾਂ ਸਾਥੀਆਂ ਨਾਲ ਰਲ ਕੇ ਬਾਰਾਂ ਤੇਰਾਂ ਸਤੰਬਰ ਦੀ ਰਾਤ ਸਾਲ ਉੱਨੀ ਸੌ ਤਿਹੱਤਰ ਨੂੰ ਅਮਰ ਸਿੰਘ ਦੇ ਪਰਿਵਾਰ ਦੇ ਸਤਾਰਾਂ ਮੈਂਬਰ ਜੋ ਲਾਗੇ ਦੇ ਹੀ ਪਿੰਡਾਂ ਵਿੱਚ ਰਹਿੰਦੇ ਸੀ, ਉਹਨਾਂ ਸਾਰਿਆਂ ਨੂੰ ਕਤਲ ਕਰ ਆਉਂਦਾ ਆ। ਇਸ ਕੇਸ ਤੇ ਟਰਾਇਲ ਚੱਲਦਾ ਵਾ ਤੇ ਫੈਸਲਾ ਹੁੰਦਾ ਵਾ ਸਾਲ ਉੱਨੀ ਸੌ ਤਿਰਾਸੀ ਦੇ ਵਿੱਚ। ਇਸ ਕੇਸ ਦੇ ਵਿੱਚ Macchi Singh ਤੇ ਉਹਦੇ ਸਾਥੀਆਂ ਨੂੰ ਮੌਤ ਦੀ ਸਜ਼ਾ ਸੁਣਾਈ ਜਾਂਦੀ ਆ, ਪਰ Macchi Singh ਦੇ ਵਕੀਲ ਵੱਲੋਂ ਇਸ ਕਤਲ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਾਉਣ ਲਈ ਇੱਕ ਹੋਰ ਕੇਸ ਵਰਤਿਆ ਜਾਂਦਾ। ਇਹ ਕੇਸ ਹੁੰਦਾ ਆ ਬਚਨ ਸਿੰਘ ਦਾ, ਜਿਹਦੇ ਤੇ ਉੱਨੀ ਸੌ ਅੱਸੀ ਵਿੱਚ ਫੈਸਲਾ ਆਇਆ ਹੁੰਦਾ। ਬਚਨ ਸਿੰਘ ਨੂੰ ਆਪਣੀ ਘਰਵਾਲੀ ਦੇ ਕਤਲ ਦੇ ਦੋਸ਼ ਹੇਠ ਚੌਦਾਂ ਸਾਲ ਦੀ ਸਜ਼ਾ ਸੁਣਾਈ ਗਈ ਹੁੰਦੀ ਆ ਤੇ ਜਦੋਂ ਉਹ ਚੌਦਾਂ ਸਾਲ ਦੀ ਸਜ਼ਾ ਪੂਰੀ ਕਰਕੇ ਜੇਲ੍ਹ ਤੋਂ ਬਾਹਰ ਆਉਂਦਾ ਆ, ਉਦੋਂ ਉਹਦਾ ਪਲਾਨ ਹੁੰਦਾ ਵਾ ਆਪਣੇ ਇੱਕ ਕਜ਼ਨ ਦੇ ਨਾਲ ਉਹਦੇ ਘਰ ਵਿੱਚ ਰਹਿਣ ਦਾ। ਪਰ ਬਚਨ ਸਿੰਘ ਦਾ ਜਿਹੜਾ ਕਜ਼ਨ ਹੁੰਦਾ ਆ, ਉਹਦੀ ਘਰਵਾਲੀ ਤੇ ਬੱਚੇ ਬਚਨ ਸਿੰਘ ਨੂੰ ਘਰ ਰੱਖਣ ਲਈ ਤਿਆਰ ਨਹੀਂ ਹੁੰਦੇ। ਉਹਨਾਂ ਦਾ ਕਹਿਣਾ ਸੀ ਕਿ ਉਹ ਇੱਕ ਇੱਦਾਂ ਦੇ ਬੰਦੇ ਦੇ ਨਾਲ ਘਰ ਵਿੱਚ ਨਹੀਂ ਰਹਿ ਸਕਦੇ ਜੋ ਪਹਿਲਾਂ ਹੀ ਆਪਣੀ ਘਰਵਾਲੀ ਦਾ ਕਤਲ ਕਰ ਚੁੱਕਿਆ ਹੋਵੇ। ਹੁਣ ਇਸ ਗੱਲ ਤੇ ਬਚਨ ਸਿੰਘ ਨੂੰ ਗੁੱਸਾ ਚੜ੍ਹ ਜਾਂਦਾ ਵਾ ਤੇ ਇੱਕ ਦਿਨ ਮੌਕਾ ਵੇਖ ਕੇ ਜਦੋਂ ਉਹਦੇ ਕਜ਼ਨ ਦੇ ਨਿਆਣੇ ਘਰ ਵਿੱਚ ਇਕੱਲੇ ਹੁੰਦੇ ਆ, ਉਹ ਆਪਣੇ ਕਜ਼ਨ ਦੇ ਘਰ ਜਾਂਦਾ ਆ ਤੇ ਉਹਦੇ ਚਾਰ ਵਿੱਚੋਂ ਤਿੰਨ ਬੱਚਿਆਂ ਦੇ ਬੜੇ ਹੀ ਬੇਰਹਿਮੀ ਨਾਲ ਕਤਲ ਕਰ ਦਿੰਦਾ ਆ। ਉਹਦੇ ਵੱਲੋਂ ਇਸ ਕੰਮ ਲਈ ਇੱਕ ਦਾਤਰ ਵਰਤਿਆ ਗਿਆ ਹੁੰਦਾ।
ਤੇ ਬੱਚਿਆਂ ਦੀ ਮੌਤ ਵੀ ਬਹੁਤ ਦਰਦਨਾਕ ਤਰੀਕੇ ਨਾਲ ਹੋਈ ਹੁੰਦੀ ਆ। ਤੇ ਹੁਣ ਇੱਕ ਵਾਰ ਫੇਰ ਬਚਨ ਸਿੰਘ ਗ੍ਰਿਫਤਾਰ ਹੋ ਜਾਂਦਾ ਆ ਤੇ ਉਹਦੇ ਉੱਤੇ ਕੇਸ ਚੱਲਦਾ ਵਾ ਤੇ ਸਾਲ ਉੱਨੀ ਸੌ ਅੱਸੀ ਦੇ ਵਿੱਚ ਡਿਸਟ੍ਰਿਕਟ ਕੋਰਟ ਵੱਲੋਂ ਉਹਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਆ। ਹੁਣ ਇਸ ਤੋਂ ਬਾਅਦ ਬਚਨ ਸਿੰਘ ਦਾ ਵਕੀਲ ਹਾਈ ਕੋਰਟ ਵਿੱਚ ਅਪੀਲ ਪਾਉਂਦਾ ਆ ਤੇ ਹਾਈ ਕੋਰਟ ਉਹਦੀ ਅਪੀਲ ਰਿਜੈਕਟ ਕਰਕੇ ਉਹਦੀ ਮੌਤ ਦੀ ਸਜ਼ਾ ਨੂੰ ਬਰਕਰਾਰ ਰੱਖਦਾ। ਤੇ ਫੇਰ ਬਚਨ ਸਿੰਘ ਦਾ ਵਕੀਲ ਜਾਂਦਾ ਆ ਸੁਪਰੀਮ ਕੋਰਟ, ਤੇ ਇੱਥੇ ਬਚਨ ਸਿੰਘ ਦੇ ਵਕੀਲ ਦਾ ਮੇਨ ਆਰਗੂਮੈਂਟ ਹੁੰਦਾ ਵਾ ਕਿ ਜਿਹੜੀ ਮੌਤ ਦੀ ਸਜ਼ਾ ਆ ਉਹ ਅਨਕਨਸਟੀਟਿਊਸ਼ਨਲ ਆ, ਮਤਲਬ ਕਿ ਸੰਵਿਧਾਨ ਦੇ ਹਿਸਾਬ ਨਾਲ ਵੀ ਮੌਤ ਦੀ ਸਜ਼ਾ ਗਲਤ ਆ। ਵਕੀਲ ਦਾ ਕਹਿਣਾ ਸੀ ਕਿ ਭਾਰਤ ਦੇ ਸੰਵਿਧਾਨ ਦਾ ਆਰਟੀਕਲ ਉੱਨੀ ਜਿਹੜਾ ਆ ਉਹ ਸਾਰੇ ਲੋਕਾਂ ਨੂੰ ਫਰੀਡਮ ਜਿਹੜੀ ਆ ਉਹ ਦਿੰਦਾ ਆ, ਤੇ ਉਹਦਾ ਕਹਿਣਾ ਸੀ ਕਿ ਜਿਹੜੀ ਮੌਤ ਦੀ ਸਜ਼ਾ ਦਿੱਤੀ ਗਈ ਕੋਰਟ ਵੱਲੋਂ ਇਹ ਬਚਨ ਸਿੰਘ ਦੀ ਫਰੀਡਮ ਨੂੰ ਵਾਪਸ ਲੈ ਲੈਂਦੀ ਸੀ। ਤੇ ਨਾਲ ਹੀ ਉਹਦਾ ਕਹਿਣਾ ਸੀ ਕਿ ਸੰਵਿਧਾਨ ਦਾ ਜਿਹੜਾ ਆਰਟੀਕਲ ਇੱਕੀ ਆ ਉਹ ਰਾਈਟ ਟੂ ਲਾਈਫ ਤੇ ਲਿਬਰਟੀ ਦਿੰਦਾ ਆ ਤੇ ਮੌਤ ਦੀ ਸਜ਼ਾ ਦੇਣੀ ਇਸ ਆਰਟੀਕਲ ਇੱਕੀ ਦੀ ਵੀ ਉਲੰਘਣਾ ਆ। ਪਰ ਇੱਥੇ ਸੁਪਰੀਮ ਕੋਰਟ ਕਹਿੰਦਾ ਵਾ ਕਿ ਕਨਸਟੀਟਿਊਸ਼ਨ ਨੇ ਜਿਹੜੀ ਫਰੀਡਮ ਦਿੱਤੀ ਆ ਇਹ ਐਬਸੋਲਿਊਟ ਨਹੀਂ ਹੁੰਦੀ ਤੇ ਇਹ ਫਰੀਡਮ ਕਿਸੇ ਤੋਂ ਵਾਪਸ ਲਈ ਜਾ ਸਕਦੀ ਆ ਜੇ ਕੋਈ ਕਿਸੇ ਹੋਰ ਦਾ ਕਤਲ ਕਰਕੇ ਉਹਦੀ ਫਰੀਡਮ ਜਿਹੜੀ ਆ ਉਹ ਖੋਹ ਲੈਂਦਾ ਆ। ਇੱਥੇ ਜੱਜ ਕਹਿੰਦਾ ਆ ਕਿ ਜਦੋਂ ਬਚਨ ਸਿੰਘ ਨੇ ਤਿੰਨ ਬੱਚਿਆਂ ਦੇ ਕਤਲ ਕੀਤੇ ਤੇ ਉਹਨੇ ਵੀ ਇਹਨਾਂ ਬੱਚਿਆਂ ਦੀ ਜਿਹੜੀ ਰਾਈਟ ਟੂ ਲਾਈਫ ਤੇ ਲਿਬਰਟੀ ਸੀ ਉਹ ਉਹਨਾਂ ਤੋਂ ਖੋਹ ਲਈ, ਜਿਸ ਕਰਕੇ ਹੁਣ ਬਚਨ ਸਿੰਘ ਸੰਵਿਧਾਨ ਦੇ ਅੰਡਰ ਜਿਹੜੀ ਪ੍ਰੋਟੈਕਸ਼ਨ ਮਿਲਦੀ ਆ ਉਹ ਕਲੇਮ ਨਹੀਂ ਕਰ ਸਕਦਾ। ਇੱਥੇ ਅਗਲਾ ਸਵਾਲ ਇਹ ਉੱਠਦਾ ਵਾ ਕਿ ਕੀ ਫਿਰ ਹੁਣ ਕਤਲ ਦੇ ਕੇਸ ਵਿੱਚ ਮੌਤ ਦੀ ਸਜ਼ਾ ਕਦੋਂ ਦਿੱਤੀ ਜਾਊਗੀ ਤੇ ਕਦੋਂ ਨਹੀਂ, ਇਹ ਸੁਪਰੀਮ ਕੋਰਟ ਡਿਸਾਈਡ ਕਰੂਗਾ। ਇੱਥੇ ਡਿਫੈਂਸ ਵੱਲੋਂ ਕੁਝ ਇਦਾਂ ਦੇ ਕੇਸ ਕੋਰਟ ਅੱਗੇ ਪੇਸ਼ ਕੀਤੇ ਜਾਂਦੇ ਆ ਜਿਹਦੇ ਵਿੱਚ ਕਿਸੇ ਵੱਲੋਂ ਤਿੰਨ ਲੋਕਾਂ ਦੇ ਜਾਂ ਉਸ ਤੋਂ ਵੱਧ ਲੋਕਾਂ ਦੇ ਕਤਲ ਕੀਤੇ ਗਏ ਹੁੰਦੇ ਆ, ਪਰ ਉਹਨਾਂ ਕੇਸਾਂ ਵਿੱਚ ਜਿਹੜੀ ਸਜ਼ਾ ਸੀ ਉਹ ਉਮਰ ਕੈਦ ਸੁਣਾਈ ਗਈ ਹੁੰਦੀ ਆ। ਤੇ ਫਿਰ ਬਚਨ ਸਿੰਘ ਦੇ ਵਕੀਲ ਦਾ ਸਵਾਲ ਹੁੰਦਾ ਆ ਕਿ ਇਸ ਕੇਸ ਦੇ ਵਿੱਚ ਮੌਤ ਦੀ ਸਜ਼ਾ ਕਿਉਂ ਦਿੱਤੀ ਗਈ। ਇੱਥੇ ਪੈਦਾ ਹੁੰਦੀ ਆ rarest of rare case the ਡਾਕਟਰੀਨ, ਜਿੱਥੇ ਜੱਜ ਕਹਿੰਦਾ ਵਾ ਕਿ ਹਰ ਇੱਕ ਕੇਸ ਦੇ ਸਰਕਮਸਟੈਂਸ ਵੇਖੇ ਜਾਣਗੇ ਕਿ ਕਤਲ ਕਿੰਨਾ ਹਾਲਾਤਾਂ ਵਿੱਚ ਹੋਇਆ ਤੇ ਉਹਦੇ ਆਧਾਰ ਤੇ ਫੈਸਲਾ ਕੀਤਾ ਜਾਊਗਾ ਕਿ ਕੀ ਮੌਤ ਦੀ ਸਜ਼ਾ ਦਿੱਤੀ ਜਾਣੀ ਬਣਦੀ ਆ ਜਾਂ ਫਿਰ ਉਮਰ ਕੈਦ ਦੀ। ਇੱਥੇ ਉਹਨਾਂ ਵੱਲੋਂ ਕੁਝ ਪੁਆਇੰਟ ਰੱਖੇ ਜਾਂਦੇ ਆ ਇਹ ਡਿਸਾਈਡ ਕਰਨ ਲਈ ਕਿ ਰੇਅਰੈਸਟ ਆਫ ਦਾ ਰੇਅਰ ਦੀ ਅਸਲ ਡੈਫੀਨੇਸ਼ਨ ਕੀ ਹੋ ਸਕਦੀ ਆ। ਉਹਨਾਂ ਦਾ ਕਹਿਣਾ ਸੀ ਕਿ ਇਹ ਚੈੱਕ ਕੀਤਾ ਜਾਊਗਾ ਕਿ ਕ੍ਰਾਈਮ ਕਿੰਨਾ ਬਰੂਟਲ ਆ ਤੇ ਕੀ ਜਿਹੜਾ ਕ੍ਰਾਈਮ ਕੀਤਾ ਗਿਆ ਵਾ ਉਹ ਸੁਸਾਇਟੀ ਦੀ ਵੈਲਿਊਜ਼ ਨੂੰ ਕਿਤੇ ਨਾ ਕਿਤੇ ਇੰਪੈਕਟ ਕਰਦਾ ਆ। ਇਸ ਤੋਂ ਇਲਾਵਾ ਇਹ ਵੀ ਵੇਖਿਆ ਜਾਣਾ ਜ਼ਰੂਰੀ ਆ ਕਿ ਵਿਕਟਮ ਕੌਣ ਸੀ। ਜਿਵੇਂ ਬਚਨ ਸਿੰਘ ਦੇ ਕੇਸ ਵਿੱਚ ਤਿੰਨ ਬੱਚੇ ਵਿਕਟਮ ਹੁੰਦੇ ਆ, ਜਾਂ ਮੰਨ ਲਓ ਜਿਹੜਾ ਕ੍ਰਾਈਮ ਆ ਉਹ ਕਿਸੇ ਔਰਤ ਦੇ ਖਿਲਾਫ ਹੋਵੇ, ਉਹ ਲੋਕ ਜੋ ਆਪਣੇ ਆਪ ਨੂੰ ਬਚਾਉਣ ਵਿੱਚ ਅਸਮਰੱਥ ਹੁੰਦੇ ਆ। ਇਸ ਤੋਂ ਇਲਾਵਾ ਸਭ ਤੋਂ ਸਿੰਪਲ ਕ੍ਰਾਈਟੇਰੀਆ ਇਹ ਹੋ ਸਕਦਾ ਵਾ ਕਿ ਤੁਸੀਂ ਆਪਣੇ ਦਿਮਾਗ ਤੇ ਜ਼ੋਰ ਪਾ ਕੇ ਵੇਖੋ ਕਿ ਪਿਛਲੇ ਵੀਹਾਂ ਸਾਲਾਂ ਦੇ ਵਿੱਚ ਇੱਦਾਂ ਦੇ ਕਿੰਨੇ ਕਤਲ ਦੇ ਕੇਸ ਆ ਜੋ ਤੁਹਾਨੂੰ ਯਾਦ ਆ। ਜਿਹੜੇ rarest of the rare case ਹੋਣਗੇ ਉਹ ਤੁਹਾਡੇ ਦਿਮਾਗ ਵਿੱਚ ਅੱਜ ਤੱਕ ਛਪੇ ਹੋਣੇ ਆ। ਤੇ ਇਹਨਾਂ ਦੀ ਸਭ ਤੋਂ ਵੱਡੀ ਐਗਜ਼ਾਮਪਲ ਹੈਗੀ ਆ ਦਿੱਲੀ ਵਿੱਚ ਜਿਹੜਾ ਨਿਰਭਇਆ ਕਾਂਡ ਹੋਇਆ ਸੀ ਉਹ ਵਾਲਾ ਕੇਸ। ਤੇ ਇੱਥੇ ਆਪਾਂ ਇਹ ਕਹਿ ਸਕਦੇ ਹਾਂ ਕਿ rarest of the rare case the definition ਦੇ ਵਿੱਚ ਇਹ ਚੀਜ਼ ਵੀ ਆਉਂਦੀ ਆ ਕਿ ਕੋਈ ਕੇਸ ਮੀਡੀਆ ਵਿੱਚ ਕਿੰਨਾ ਜ਼ਿਆਦਾ ਹਾਈਲਾਈਟ ਹੁੰਦਾ। ਤੇ ਇਹਨਾਂ ਸਾਰੀਆਂ ਕੰਡੀਸ਼ਨਾਂ ਨੂੰ ਦਿਮਾਗ ਵਿੱਚ ਰੱਖ ਕੇ ਕੋਰਟ ਇਹ ਫੈਸਲਾ ਕਰਦਾ ਆ ਕਿ ਕਦੋਂ ਮੌਤ ਦੀ ਸਜ਼ਾ ਦਿੱਤੀ ਜਾਵੇ ਤੇ ਕਦੋਂ ਨਾ। ਇਸ ਤੋਂ ਇਲਾਵਾ ਕੁਝ ਮਿਟੀਗੇਟਿੰਗ ਫੈਕਟਰ ਵੀ ਹੁੰਦੇ ਆ, ਮਤਲਬ ਕਿ ਇੱਦਾਂ ਦੇ ਫੈਕਟ ਜੋ ਮੌਤ ਦੀ ਸਜ਼ਾ ਦੇਣ ਦੇ ਖਿਲਾਫ ਡਿਫੈਂਸ ਵਰਤ ਸਕਦੀ ਆ। ਮੰਨ ਲਓ ਕਿ ਜਿਹੜਾ ਕ੍ਰਿਮੀਨਲ ਆ, ਉਹਦਾ ਪਹਿਲਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ, ਜਿੱਥੇ ਡਿਫੈਂਸ ਵਾਲੇ ਇਹ ਕਹਿ ਸਕਦੇ ਆ ਕਿ ਇਸ ਬੰਦੇ ਦਾ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਜਿਸ ਕਰਕੇ ਉਹਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ। ਇਸ ਤੋਂ ਇਲਾਵਾ ਮੌਤ ਦੀ ਸਜ਼ਾ ਤੋਂ ਬਚਣ ਲਈ ਜਾਂ ਫਿਰ ਉੱਦਾਂ ਵੀ ਸਜ਼ਾ ਘੱਟ ਕਰਵਾਉਣ ਲਈ ਜਿਹੜਾ ਸਭ ਤੋਂ ਵੱਡਾ ਹਥਕੰਡਾ ਡਿਫੈਂਸ ਵੱਲੋਂ ਵਰਤਿਆ ਜਾਂਦਾ ਵਾ, ਉਹ ਹੈਗਾ ਵਾ ਕ੍ਰਿਮੀਨਲ ਦਾ ਦਿਮਾਗੀ ਤੌਰ ਤੇ ਬਿਮਾਰ ਹੋਣਾ। ਤੇ ਜੇ ਕੋਰਟ ਵਿੱਚ ਇਹ ਪ੍ਰੂਵ ਕਰ ਦਿੱਤਾ ਜਾਵੇ ਕਿ ਜਿਸ ਟਾਈਮ ਤੇ ਕ੍ਰਾਈਮ ਕੀਤਾ ਗਿਆ, ਉਸ ਟਾਈਮ ਤੇ ਬੰਦੇ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ, ਇਸ ਸਿਨੈਰੀਓ ਦੇ ਵਿੱਚ ਵੀ ਜਿਹੜੀ ਮੌਤ ਦੀ ਸਜ਼ਾ ਉਹ ਨਹੀਂ ਦਿੱਤੀ ਜਾਂਦੀ ਤੇ ਈਵਨ ਕਿ ਜੇ ਉਮਰ ਕੈਦ ਦੀ ਸਜ਼ਾ ਵੀ ਦਿੱਤੀ ਗਈ ਹੋਵੇ ਤੇ ਉਹ ਵੀ ਘੱਟ ਕਰਵਾਈ ਜਾ ਸਕਦੀ ਆ। ਇਸ ਤੋਂ ਬਾਅਦ ਐਂਡ ਵਿੱਚ ਜਿਹੜਾ ਇੱਕ ਹੋਰ ਮਿਟੀਗੇਟਿੰਗ ਫੈਕਟਰ ਜਿਹੜਾ ਵਾ ਡਿਫੈਂਸ ਵਰਤ ਸਕਦੀ ਆ, ਉਹ ਇਹ ਕਿ ਜੇ ਕੋਰਟ ਵਿੱਚ ਇਹ ਪ੍ਰੂਵ ਕਰ ਦਿੱਤਾ ਜਾਵੇ ਕਿ ਜਿਹੜਾ ਕ੍ਰਿਮੀਨਲ ਆ ਉਹਨੂੰ ਆਪਣੇ ਕੀਤੇ ਤੇ ਪਛਤਾਵਾ ਆ ਤੇ ਜੱਜ ਨੂੰ ਲੱਗੇ ਕਿ ਜਿਹੜਾ ਕ੍ਰਿਮੀਨਲ ਆ ਇਹਨੂੰ ਜੇਲ੍ਹ ਵਿੱਚ ਰੱਖ ਕੇ ਸੁਧਾਰਿਆ ਜਾ ਸਕਦਾ ਵਾ ਤੇ ਜਦੋਂ ਇਹ ਬੰਦਾ ਸਜ਼ਾ ਪੂਰੀ ਕਰਕੇ ਬਾਹਰ ਆਊਗਾ ਜੇਲ੍ਹ ਤੋਂ ਤੇ ਇਹ ਸੁਸਾਇਟੀ ਦੇ ਲਈ ਖਤਰਾ ਨਹੀਂ ਹੋਊਗਾ। ਹੁਣ ਬਚਨ ਸਿੰਘ ਦੇ ਕੇਸ ਵਿੱਚ ਆਖਰੀ ਫੈਸਲਾ ਕੀ ਆਇਆ, ਇਹਦੇ ਤੇ ਕੋਈ ਵੀ ਇਨਫੋਰਮੇਸ਼ਨ ਕਿਤੇ ਵੀ ਨਹੀਂ ਮਿਲਦੀ, ਪਰ ਇੰਡੀਆ ਦੀ ਜਿਹੜੀ ਮੌਤ ਦੀ ਸਜ਼ਾ ਪਾਏ ਜਾਣ ਵਾਲੇ ਲੋਕਾਂ ਦੀ ਲਿਸਟ ਆ, ਉਹਦੇ ਵਿੱਚ ਵੀ ਉਹਦਾ ਨਾਮ ਕਿਤੇ ਨਹੀਂ ਮਿਲਦਾ, ਜਿੱਥੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਵਾ ਕਿ ਹੋ ਸਕਦਾ ਵਾ ਉਹਦੀ ਡਿਫੈਂਸ ਟੀਮ ਨੇ ਬਚਨ ਸਿੰਘ ਦੀ ਦਿਮਾਗੀ ਹਾਲਤ ਨੂੰ ਵਰਤ ਕੇ ਕੋਰਟ ਵਿੱਚ ਇਹ ਪ੍ਰੂਵ ਕਰ ਦਿੱਤਾ ਹੋਵੇ ਕਿ ਬਚਨ ਸਿੰਘ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ, ਜਿਸ ਕਰਕੇ ਉਹ ਮੌਤ ਦੀ ਸਜ਼ਾ ਤੋਂ ਬਚ ਗਿਆ। ਹੁਣ ਆਪਾਂ ਵਾਪਸ ਆਉਂਦੇ ਹਾਂ ਉੱਨੀ ਸੌ ਤਿਰਾਸੀ ਵਾਲੇ Macchi Singh ਦੇ ਕੇਸ ਉੱਤੇ। ਡਿਸਟ੍ਰਿਕਟ ਕੋਰਟ ਵੱਲੋਂ Macchi Singh ਨੂੰ ਤੇ ਉਹਦੇ ਨਾਲ ਦੇ ਗਿਆਰਾਂ ਬੰਦਿਆਂ ਨੂੰ ਮੌਤ ਦੀ ਸਜ਼ਾ ਦਿੱਤੀ ਜਾ ਚੁੱਕੀ ਹੁੰਦੀ ਆ ਤੇ ਬਚਨ ਸਿੰਘ ਦੇ ਕੇਸ ਵਾਂਗੂ ਹੀ Macchi Singh ਦੇ ਕੇਸ ਵਿੱਚ ਵੀ ਉਹਦਾ ਵਕੀਲ ਪਹਿਲਾਂ ਹਾਈ ਕੋਰਟ ਜਾਂਦਾ ਆ ਤੇ ਬਾਅਦ ਵਿੱਚ ਸੁਪਰੀਮ ਕੋਰਟ। ਤੇ ਇਸ ਕੇਸ ਦੇ ਵਿੱਚ Macchi Singh ਦੇ ਵਕੀਲ ਵੱਲੋਂ ਬਚਨ ਸਿੰਘ ਦੇ ਕੇਸ ਦੀ ਜਿਹੜੀ ਐਗਜ਼ਾਮਪਲ ਆ ਉਹ ਕੋਰਟ ਸਾਹਮਣੇ ਪੇਸ਼ ਕੀਤੀ ਜਾਂਦੀ ਆ ਤੇ Macchi Singh ਦੇ ਕੇਸ ਵਿੱਚ ਜੱਜ ਕਹਿੰਦੇ ਆ ਕਿ rarest of the rare case ਦੀ ਜਿਹੜੀ ਡੈਫੀਨੇਸ਼ਨ ਆ ਉਹ ਹੱਲੇ ਵੀ ਓਨੀ ਕਲੀਅਰ ਨਹੀਂ ਆ ਜਿੰਨੀ ਹੋਣੀ ਚਾਹੀਦੀ ਆ। ਜੱਜ ਕਹਿੰਦਾ ਵਾ ਕਿ ਕਤਲ ਤੇ ਹਰ ਰੋਜ਼ ਹੁੰਦੇ ਆ, ਪਰ ਇਦਾਂ ਦਾ ਕੇਸ ਜਿਹਨੂੰ ਸੁਣ ਕੇ ਲੋਕਾਂ ਦੀ ਰੂਹ ਕੰਬ ਜੇ, ਉਹਨੂੰ rarest of the rare case ਕਿਹਾ ਜਾ ਸਕਦਾ। ਇੱਥੇ ਗੱਲ ਕੀਤੀ ਜਾਂਦੀ ਆ ਰੰਗੇ ਤੇ ਬਿੱਲੇ ਦੇ ਕੇਸ ਦੀ, ਕਿਉਂਕਿ ਇਸ ਕੇਸ ਦੇ ਆਉਣ ਤੋਂ ਬਾਅਦ ਇੰਡੀਆ ਵਿੱਚ ਲੋਕਾਂ ਦੇ ਮਨਾਂ ਵਿੱਚ ਵੀ ਬਹੁਤ ਜ਼ਿਆਦਾ ਗੁੱਸਾ ਹੁੰਦਾ ਆ ਤੇ ਇਸ ਕੇਸ ਦੇ ਵਿੱਚ ਮੌਤ ਦੀ ਸਜ਼ਾ ਦਿੱਤੀ ਜਾਣੀ ਬਣਦੀ ਸੀ। ਤੇ ਇਹਨਾਂ ਸਾਰੇ ਕਾਰਨਾਂ ਕਰਕੇ ਸੁਪਰੀਮ ਕੋਰਟ Macchi Singh ਦੇ ਕੇਸ ਵਿੱਚ ਵੀ ਜਿਹੜੀ ਮੌਤ ਦੀ ਸਜ਼ਾ ਹੁੰਦੀ ਆ ਉਹਨੂੰ ਬਰਕਰਾਰ ਰੱਖਦਾ ਆ, ਕਿਉਂਕਿ ਜਿਹੜੇ ਸਤਾਰਾਂ ਲੋਕ ਇਹਨਾਂ ਵੱਲੋਂ ਕਤਲ ਕੀਤੇ ਗਏ ਸੀ ਉਹਨਾਂ ਵਿੱਚ ਬੱਚੇ, ਔਰਤਾਂ ਤੇ ਬਜ਼ੁਰਗ ਇਹ ਸਾਰੇ ਸ਼ਾਮਲ ਹੁੰਦੇ ਆ, ਜਿਸ ਕਰਕੇ ਇਹ case rarest of the rare the category ਦੇ ਵਿੱਚ ਮੰਨਿਆ ਜਾਂਦਾ। ਤੇ ਜੋ ਜਾਣਕਾਰੀ ਆਨਲਾਈਨ ਮਿਲਦੀ ਆ ਉਹਦੇ ਮੁਤਾਬਕ ਸੁਪਰੀਮ ਕੋਰਟ ਦੀ ਅਪੀਲ ਦੇ ਵਿੱਚ Macchi Singh ਦੇ ਨਾਲ ਤਿੰਨ ਹੋਰ ਲੋਕਾਂ ਨੂੰ ਜਿਹੜੀ ਮੌਤ ਦੀ ਸਜ਼ਾ ਵਾ ਉਹ ਸੁਣਾਈ ਜਾਂਦੀ ਆ ਤੇ ਬਾਕੀ ਲੋਕਾਂ ਦੀ ਸਜ਼ਾ ਜਿਹੜੀ ਆ ਉਹ ਉਮਰ ਕੈਦ ਵਿੱਚ ਬਦਲ ਦਿੱਤੀ ਜਾਂਦੀ ਆ। ਪਰ ਇੰਡੀਆ ਵਿੱਚ ਫਾਂਸੀ ਚੜ੍ਹਾਏ ਗਏ ਲੋਕਾਂ ਦਾ ਜਿਹੜਾ ਡਾਟਾਬੇਸ ਆ ਉਹ ਵੀ ਇੰਨਾ ਭਰੋਸੇਯੋਗ ਨਹੀਂ ਆ ਤੇ ਉਹਦੇ ਤੋਂ ਇਹ ਗੱਲ ਕਨਫਰਮ ਨਹੀਂ ਕੀਤੀ ਜਾ ਸਕੀ ਕਿ ਕੀ Macchi Singh ਨੂੰ ਤੇ ਉਹਦੇ ਨਾਲ ਉਹਦੇ ਤਿੰਨ ਸਾਥੀਆਂ ਨੂੰ ਕਦੀ ਮੌਤ ਦੀ ਸਜ਼ਾ ਦਿੱਤੀ ਗਈ ਜਾਂ ਨਹੀਂ। ਇਸ ਵੀਡੀਓ ਵਿੱਚ ਆਪਾਂ ਸਿਰਫ ਉਹ ਕ੍ਰਾਈਮ ਡਿਸਕਸ ਕੀਤੇ ਆ ਜੋ ਕਿਸੇ ਰਿਲੀਜਨ ਜਾਂ ਪੋਲਿਟਿਕਸ ਤੋਂ ਪ੍ਰੇਰਿਤ ਨਹੀਂ ਹੁੰਦੇ, ਕਿਉਂਕਿ ਜਿਹੜੇ ਕ੍ਰਾਈਮ ਰਿਲੀਜਨ ਜਾਂ ਪੋਲਿਟਿਕਸ ਤੋਂ ਪ੍ਰੇਰਿਤ ਹੁੰਦੇ ਆ ਉਹ ਫਿਰ ਟੈਰਰਿਜ਼ਮ ਦੀ ਕੈਟਾਗਰੀ ਵਿੱਚ ਆ ਜਾਂਦੇ ਆ। ਤੇ ਉੱਨੀ ਸੌ ਅੱਸੀ ਤੋਂ ਬਾਅਦ ਕਾਫੀ ਲੋਕ ਇਦਾਂ ਦੇ ਵੀ ਆ ਜੋ ਫਾਂਸੀ ਚੜ੍ਹਾਏ ਗਏ, ਜੋ ਕਿਸੇ ਨਾ ਕਿਸੇ ਰਿਲੀਜੀਅਸ ਜਾਂ ਫਿਰ ਪੋਲੀਟੀਕਲ ਮੂਵਮੈਂਟ ਦੇ ਚੱਲਦਿਆਂ ਫੜੇ ਗਏ ਸੀ। ਇਹਨਾਂ ਕੇਸਾਂ ਵਿੱਚ ਰੇਅਰੈਸਟ ਆਫ ਦਾ ਰੇਅਰ ਹੋਣ ਦੇ ਨਾਲ ਨਾਲ ਜਿਹੜੀ ਸਰਕਾਰ ਦੀ ਦਖਲਅੰਦਾਜ਼ੀ ਆ ਉਹ ਵੀ ਵਿੱਚ ਆ ਜਾਂਦੀ ਆ ਤੇ ਉਹ ਵੀ ਕਿਤੇ ਨਾ ਕਿਤੇ ਵੱਡਾ ਰੋਲ ਪਲੇ ਕਰਦੀ ਆ ਇਹ ਡਿਸਾਈਡ ਕਰਨ ਦੇ ਵਿੱਚ ਕਿ ਜਿਹਦੇ ਉੱਤੇ ਟੈਰਰਿਜ਼ਮ ਦੇ ਚਾਰਜ ਲੱਗੇ ਆ ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾਣੀ ਆ ਜਾਂ ਫਿਰ ਉਮਰ ਕੈਦ ਦੀ। ਉਮੀਦ ਆ ਕਿ ਇਸ ਵੀਡੀਓ ਨਾਲ ਕਿਤੇ ਨਾ ਕਿਤੇ ਇਸ ਸਵਾਲ ਦਾ ਜਵਾਬ ਕਲੀਅਰ ਹੋਇਆ ਹੋਊਗਾ ਕਿ ਕਈ ਕੇਸਾਂ ਵਿੱਚ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ ਤੇ ਕਈ ਵਿੱਚ ਨਹੀਂ, ਇਦਾਂ ਕਿਉਂ ਹੁੰਦਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਬਾਕੀ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਟੌਪਿਕ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਸਤਿ ਸ੍ਰੀ ਅਕਾਲ।